ਬਸ ਜਿਹੜੀ ਅੱਜ ਦੀ ਸਾਡੀ ਵੀਡੀਓ ਆ, ਉਹ ਜ਼ਰੂਰ ਸਾਰੇ ਭੈਣ ਭਰਾ ਸ਼ੇਅਰ ਕਰਨ ਤੇ ਦੇਖਣ। ਸ਼ਾਇਦ ਇਹ ਆਖਰੀ ਵੀਡੀਓ ਹੀ ਹੋਵੇ। ਦੋ ਚਾਰ ਘਟੀਆ ਪੱਤਰਕਾਰਾਂ ਕਰਕੇ ਜਿਨ੍ਹਾਂ ਨਾਲ ਸਾਡੀ ਬਣਦੀ ਨਹੀਂ ਹੈਗੀ। ਵੈਸੇ ਤਾਂ ਅੱਜ ਤੋਂ ਬਾਅਦ ਅਸੀਂ ਕੋਈ ਇੰਟਰਵਿਊਜ਼ ਕਰਨੀ ਹੈ ਨਹੀਂ ਗੀ, ਇਹ ਵੀ ਗੱਲ ਨਾਲ ਆ, ਕੋਈ ਇਹ ਵੀਡੀਓ ਦੇਖ ਕੇ ਵੀ ਫੋਨ ਨਾ ਕਰੇ। ਬਾਪੂ ਬਲਕੌਰ ਸਿੰਘ, ਜਿਹਨੂੰ ਅਸੀਂ ਬਾਪੂ ਹੀ ਕਹਿਤਾ, ਅਸੀਂ ਉਹਦੇ ਕਿੱਥੋਂ ਖਿਲਾਫ ਕਰਾਂਗੇ? ਬਾਪੂ ਇੱਕ ਬਹੁਤ ਵੱਡਾ ਵਰਡ ਹੈ ਵੀ ਇੰਨੀ ਵੱਡੀ ਇੱਜ਼ਤ ਬਾਪੂ, ਕਿਉਂਕਿ ਜਦੋਂ ਹਵਾ ਪੁੱਠੀ ਚੱਲਦੀ ਹੋਵੇ ਨਾ, ਫਿਰ ਚੁੱਪ ਕਰ ਜਾਣਾ ਹੁਣ ਬਹੁਤ ਬਿਹਤਰ ਆ। ਧੱਕੇ ਹੋਣ ਲੱਗ ਗਏ, ਖਾਸਾ ਕੰਮ ਵਧਣ ਲੱਗ ਗਿਆ। ਪਹਿਲਾਂ ਵੀ ਸੋਸ਼ਲ ਮੀਡੀਆ ਤੋਂ ਬਿਨਾਂ ਸਰਦਾ ਹੀ ਸੀ ਵੀ ਜੇ ਵੀਡੀਓ ਨਹੀਂ ਪਾਉਂਦੇ, ਜਿਹੜੀ ਗੱਲ ਕਹਿੰਦੇ ਆ ਉਹਦੇ ਉਲਟ ਜਾਂਦੀ ਆ। ਚਲੋ ਸਾਡੀਆਂ ਵੀ ਗਲਤੀਆਂ ਕੁਛ, ਇਹਦੀਆਂ ਨਹੀਂ ਮੇਰੀਆਂ ਗਲਤੀਆਂ ਨੇ ਹੈਗੀਆਂ ਨੇ ਕੁਛ, ਉਹ ਚੀਜ਼ ਨੂੰ ਸੁਧਾਰਨ ਦੀ ਕੋਸ਼ਿਸ਼ ਕਰਨਾ ਤਾਂ ਹੁਣ ਹੋ ਗਿਆ ਜਿਹੜਾ ਕੁਛ ਹੋਣਾ ਸੀ, ਪਰ ਅੱਗੇ ਤੋਂ ਗੱਲਬਾਤ ਹੀ ਨਹੀਂ ਕਰਨੀ ਉਹ ਚੀਜ਼ ਤੇ। ਕੰਮ ਕਰਾਂਗੇ, ਕੰਮ ਲਈ ਬਣੇ ਆ। ਅਸੀਂ ਸੋਚਦੇ ਸੀ ਅਸੀਂ ਬਹੁਤ ਖਾਸ ਹਾਂ, ਅਲੱਗ ਹਾਂ, ਦੁਕਾਨਦਾਰ ਨਹੀਂ ਹੈਗੇ, ਐਂ ਆਏ ਆ, ਫੇਮ, ਸਭ ਝੂਠ ਆ, ਇਹ ਕੁਛ ਨਹੀਂ ਹੈਗਾ। ਜਦੋਂ ਤੁਹਾਡਾ ਪਰਿਵਾਰ ਟਾਰਗੇਟ ਹੋਣ ਲੱਗ ਜਾਵੇ, ਜਦੋਂ ਤੁਸੀਂ ਮੈਂਟਲੀ ਟਾਰਗੇਟ ਹੋਣ ਲੱਗ ਜਾਓ, ਹਨਾ, ਜਦੋਂ ਤੁਹਾਡੀ ਹਰੇਕ ਗੱਲ ਕਹੀ ਹੋਈ ਪੁੱਠੇ ਲੈਵਲ ਤੇ ਜਾਣ ਲੱਗ ਜਾਵੇ, ਤਾਂ ਫਿਰ ਚੁੱਪ ਕਰ ਜਾਣਾ ਬੈਟਰ ਆ। ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। ਅੱਜ ਤਰੀਕ ਹੈਗੀ ਆ, ਬਾਈ ਬੈਠਾ ਗੋਪੀ ਨਾਲ ਮੇਰੇ, 10 ਤਰੀਕ।
10 ਤਰੀਕ ਹੈ।
ਅਸੀਂ 5-6 ਸਾਲ ਤੋਂ ਇਕੱਠੇ ਹੀ ਆ ਤੇ ਸਾਰੇ ਕੇਸ ਕੂਸ 'ਚ ਵੀ ਅਸੀਂ ਇਕੱਠੇ ਹੀ ਆ। ਬਸ ਜਿਹੜੀ ਅੱਜ ਦੀ ਸਾਡੀ ਵੀਡੀਓ ਆ, ਉਹ ਜ਼ਰੂਰ ਸਾਰੇ ਭੈਣ ਭਰਾ ਸ਼ੇਅਰ ਕਰਨ ਤੇ ਦੇਖਣ। ਸ਼ਾਇਦ ਇਹ ਆਖਰੀ ਵੀਡੀਓ ਹੀ ਹੋਵੇ। ਸ਼ਾਇਦ ਕੀ ਸਾਡੇ ਕੰਮ ਦੀਆਂ ਹੋਣਗੀਆਂ, ਪਰ ਅਸੀਂ ਕੰਟਰੋਵਰਸੀ ਵਾਲੀਆਂ ਨਹੀਂ ਕੁਝ ਵੀ ਕਰਨਾ ਚਾਹੁੰਦੇ ਅੱਜ ਤੋਂ ਬਾਅਦ। ਗੱਲ ਖਤਮ ਆ ਬਸ, ਕਿਉਂਕਿ ਜਦੋਂ ਹਵਾ ਪੁੱਠੀ ਚੱਲਦੀ ਹੋਵੇ ਨਾ, ਫਿਰ ਚੁੱਪ ਕਰ ਜਾਣਾ ਹੁਣ ਬਹੁਤ ਬਿਹਤਰ ਆ। ਧੱਕੇ ਹੋਣ ਲੱਗ ਗਏ, ਖਾਸਾ ਕੰਮ ਵਧਣ ਲੱਗ ਗਿਆ। ਸੋ ਪਹਿਲਾਂ ਵੀ ਸੋਸ਼ਲ ਮੀਡੀਆ ਤੋਂ ਬਿਨਾਂ ਸਰਦਾ ਹੀ ਸੀ ਵੀ ਜੇ ਵੀਡੀਓ ਨਹੀਂ ਪਾਉਂਦੇ, ਜਿਹੜੀ ਗੱਲ ਕਹਿੰਦੇ ਆ ਉਹਦੇ ਉਲਟ ਜਾਂਦੀ ਆ। ਚਲੋ ਸਾਡੀਆਂ ਵੀ ਗਲਤੀਆਂ ਕੁਛ, ਇਹਦੀਆਂ ਨਹੀਂ ਮੇਰੀਆਂ ਗਲਤੀਆਂ ਨੇ ਹੈਗੀਆਂ ਨੇ ਕੁਛ, ਉਹ ਚੀਜ਼ ਨੂੰ ਸੁਧਾਰਨ ਦੀ ਕੋਸ਼ਿਸ਼ ਕਰਨਾ ਤਾਂ ਹੁਣ ਹੋ ਗਿਆ ਜਿਹੜਾ ਕੁਛ ਹੋਣਾ ਸੀ, ਪਰ ਅੱਗੇ ਤੋਂ ਗੱਲਬਾਤ ਹੀ ਨਹੀਂ ਕਰਨੀ ਉਹ ਚੀਜ਼ ਤੇ। ਕੰਮ ਕਰਾਂਗੇ, ਕੰਮ ਲਈ ਬਣੇ ਆ। ਅਸੀਂ ਸੋਚਦੇ ਸੀ ਅਸੀਂ ਬਹੁਤ ਖਾਸ ਹਾਂ, ਅਲੱਗ ਹਾਂ, ਦੁਕਾਨਦਾਰ ਨਹੀਂ ਹੈਗੇ, ਐਂ ਆਏ ਆ, ਫੇਮ, ਸਭ ਝੂਠ ਆ, ਇਹ ਕੁਛ ਨਹੀਂ ਹੈਗਾ। ਜਦੋਂ ਤੁਹਾਡਾ ਪਰਿਵਾਰ ਟਾਰਗੇਟ ਹੋਣ ਲੱਗ ਜਾਵੇ, ਜਦੋਂ ਤੁਸੀਂ ਮੈਂਟਲੀ ਟਾਰਗੇਟ ਹੋਣ ਲੱਗ ਜਾਓ, ਹਨਾ, ਜਦੋਂ ਤੁਹਾਡੀ ਹਰੇਕ ਗੱਲ ਕਹੀ ਹੋਈ ਪੁੱਠੇ ਲੈਵਲ ਤੇ ਜਾਣ ਲੱਗ ਜਾਵੇ, ਤਾਂ ਫਿਰ ਚੁੱਪ ਕਰ ਜਾਣਾ ਬੈਟਰ ਆ। ਮੈਂ ਆਪਣੇ ਪੰਜ ਚਾਰ ਭਰਾਵਾਂ ਨਾਲ ਜਿਹੜੇ ਮੇਰੇ ਨਾਲ ਖੜਦੇ ਨੇ, ਸਵਾਦ ਲੈਣ ਵਾਲੇ ਨਾਲ ਨਹੀਂ, ਜਿਹੜੇ ਮੇਰੇ ਨਾਲ ਖੜਦੇ ਨੇ, ਉਹਨਾਂ ਨਾਲ ਮੈਂ ਸਲਾਹ ਕੀਤੀ ਆ, ਕੁਛ ਨੂੰ ਮੈਂ ਮੰਨਦਾ ਜ਼ਿੰਦਗੀ 'ਚ, ਉਹਨਾਂ ਤੋਂ ਪੁੱਛਿਆ। ਛੱਡਤਾ ਸਾਰਾ, ਅੱਜ ਤੋਂ ਬਾਅਦ ਕੰਮ ਆਹ ਕੁਛ ਨਹੀਂ ਕਰਨਾ ਸੀ, ਕੁਛ ਵੀ ਨਹੀਂ ਕਰਨਾ। ਇੱਕ ਦੋ ਪੁਆਇੰਟ ਨੇ ਮੈਂ ਕਲੀਅਰ ਕਰਨੇ ਚਾਹੁੰਦਾ, ਬਾਕੀ ਅਗਲੇ ਦੀ ਮਰਜ਼ੀ ਜਿੱਦਾਂ ਅਗਲਾ ਕਹੇ। ਪਹਿਲੀ ਗੱਲ ਤਾਂ ਸੀਗੀ ਟਾਈਗਰ ਹਲਵਾਰੇ ਦੇ ਗਾਣੇ ਵਾਲੀ।
ਮੇਰੇ ਪੇਜ ਤੇ ਜਾਂ ਕਮੈਂਟਸ 'ਚ ਮੇਰੇ ਘਰਦਿਆਂ ਨੂੰ ਮੈਨੂੰ ਗਾਲਾਂ ਕੱਢੀਆਂ ਗਈਆਂ, ਬਹੁਤ ਕੁਝ ਕਿਹਾ ਗਿਆ। ਦੋ ਚਾਰ ਘਟੀਆ ਪੱਤਰਕਾਰਾਂ ਕਰਕੇ ਜਿਨ੍ਹਾਂ ਨਾਲ ਸਾਡੀ ਬਣਦੀ ਨਹੀਂ ਹੈਗੀ। ਵੈਸੇ ਤਾਂ ਅੱਜ ਤੋਂ ਬਾਅਦ ਅਸੀਂ ਕੋਈ ਇੰਟਰਵਿਊਜ਼ ਕਰਨੀ ਹੈ ਨਹੀਂ ਗੀ, ਇਹ ਵੀ ਗੱਲ ਨਾਲ ਆ, ਕੋਈ ਇਹ ਵੀਡੀਓ ਦੇਖ ਕੇ ਵੀ ਫੋਨ ਨਾ ਕਰੇ, ਕਰਨੀ ਹੀ ਨਹੀਂ ਹੈਗੀਆਂ। ਔਰ ਮੈਂ ਇੰਜਨ ਤੇ ਹੱਥ ਰੱਖ ਕੇ ਇਹ ਗੱਲ ਕਹਿਣਾ ਵੀ ਮੈਂ ਘੱਟੋ ਘੱਟ 50 ਜਣਿਆਂ ਨੂੰ ਇੰਟਰਵਿਊ ਦੇਣ ਤੋਂ ਮਨਾ ਕੀਤਾ ਹੋਣਾ, ਇਹਨੂੰ ਵੀ ਪਤਾ ਵੀ ਨਹੀਂ ਦੇਣੀ ਆਪਾਂ ਇੰਟਰਵਿਊ ਯਾਰ, ਬਸ ਨਹੀਂ। ਉਹ ਧੱਕੇ ਨਾਲ ਜਾਂ ਕਿਸੇ ਤੋਂ ਫੋਨ ਕਰਾ ਕੇ ਹਨਾ, ਉਹ ਚੀਜ਼ਾਂ ਹੁੰਦੀਆਂ ਨੇ। ਟਾਈਗਰ ਦਾ ਗਾਣਾ ਆਇਆ, ਪ੍ਰਿੰਕਲ ਨੇ ਕਿਹਾ ਅਸੀਂ ਟਾਈਗਰ ਦਾ ਵਿਰੋਧ ਕੀਤਾ, ਤੇ ਮੈਂ ਉਹਦੇ 'ਚ ਇੱਕ ਵੀ ਸ਼ਬਦ ਮੂਸੇ ਵਾਲੇ, ਮੈਂ ਉਹੀ ਗੱਲ ਮੈਂ ਸੋਚਦਾ ਸੀ, ਮੈਂ ਉਹੀ ਗੱਲ ਇਹਦੇ ਨਾਲ ਕਰਦਾ ਸੀ ਵੀ ਆਪਾਂ ਕਰਨ ਜਾਂਦੇ ਕੀ ਆ ਹਨਾ ਮੂਸੇ ਵਾਲੇ ਦੇ ਖਿਲਾਫ। ਕੀ ਸਾਡੀ ਗੱਡੀ ਦੇ ਵਿੱਚ ਹੁਣ ਵੀ ਮੈਂ ਗੱਡੀ ਦੁਬਾਰਾ ਥਾਣਿਓਂ ਛੁਡਾ ਕੇ ਲੈ ਕੇ ਆਇਆ, ਇਹ 'ਚ ਪੈਨ ਡਰਾਈਵ ਵਗੈਰਾ ਕੋਈ ਨਹੀਂ ਸੀਗੀ ਮਿਸ ਹਨਾ। ਮਤਲਬ ਕਹਿਣ ਦਾ ਅਸੀਂ ਦੂਜੀ ਗੱਡੀ ਚੋਂ ਕੱਢ ਕੇ ਚ ਪੈਨ ਡਰਾਈਵ ਲਾਈ ਵੀ ਇਹਨੂੰ ਪੁੱਛ ਲਓ ਵੀ ਰਸਤੇ 'ਚ ਅਸੀਂ 10 ਕਿਲੋਮੀਟਰ ਆਏ ਹਾਂ, ਮੈਂ 10 ਕਿਲੋਮੀਟਰ ਤੱਕ ਮੂਸੇ ਵਾਲੇ ਦਾ ਗਾਣਾ ਹੀ ਲੱਭਦਾ ਫਿਰਦਾ ਰਿਹਾ ਵੀ ਉਹ ਪਾਈ, ਕਿਉਂਕਿ ਉਹ ਮੇਰੇ ਵਾਲਾ ਟੇਸਟ ਦੀ ਹੈ ਨਹੀਂ, ਮੇਰੇ ਭਰਾ ਦੀ ਹੈਗੀ ਆ ਪੈਨ ਡਰਾਈਵ, ਮੇਰੇ ਵਾਲੀ ਤਾਂ ਇਕੱਲੇ ਮੂਸੇ ਵਾਲੇ ਉਹ ਲੱਭ ਨਹੀਂ ਰਹੀ। ਠੀਕ ਆ, ਇੰਨਾ ਬੰਦੇ ਨੂੰ ਪਿਆਰ ਕੀਤਾ ਸੀ ਹਨਾ, ਜਿਵੇਂ ਤੁਸੀਂ ਸਾਰੇ ਕਰਦੇ ਆ, ਮਤਲਬ ਕੈਂਡਲ ਮਾਰਚ 200-200 ਮੁੰਡਾ ਇਕੱਠਾ ਕਰਕੇ ਕੀਤਾ, ਰੋਏ ਤੱਕ ਉਹਦੇ ਪਿੱਛੇ, ਸਾਡੇ ਬੱਚੇ ਉਹਦੀਆਂ ਟੀ-ਸ਼ਰਟਾਂ ਪਾਉਂਦੇ ਅੱਜ ਵੀ ਮੂਸੇ ਵਾਲਾ। ਜਿਹਨੂੰ ਤੁਸੀਂ ਮੂਸੇ ਵਾਲੇ ਦੇ ਵਿਰੁੱਧ ਸਮਝਦੇ ਹੋ ਨਾ ਜਾਂ ਕਹਿੰਦੇ ਹੋ ਵੀ ਕੋਈ ਉਸਤਾਦ ਹੈ, ਅਸੀਂ ਅੱਜ ਤੱਕ ਉਹਦਾ ਕੋਈ ਗਾਣਾ ਨਹੀਂ ਸੁਣਿਆ। ਸੁਣਿਆ ਕਦੇ ਗੋਪੇ ਜਿੰਮ 'ਚ ਵੀ ਉਸਤਾਦ ਦਾ ਕੋਈ ਗਾਣਾ ਸੁਣਿਆ ਆਪਾਂ?
ਨਹੀਂ।
ਜਦ ਦਾ ਮੂਸੇ ਵਾਲਾ ਆਇਆ ਦਮਾਲਾ ਬੰਨਿਆ, ਝੂਠ 1 ਰੁਪਏ ਦਾ ਨਹੀਂ ਬੋਲਦੇ।
ਨਹੀਂ।
ਅੱਜ ਤੱਕ ਅਸੀਂ ਕਦੇ ਦੋਨਾਂ ਨੇ ਉਸਤਾਦ ਦਾ ਗਾਣਾ ਹੀ ਨਹੀਂ ਸੁਣਿਆ ਜਿੱਦਣ ਦਾ ਮੂਸੇ ਵਾਲਾ ਆਇਆ। ਅਸੀਂ ਉਹਦਾ ਵਿਰੋਧ ਕਰਾਂਗੇ? ਬਾਪੂ ਬਲਕੌਰ ਸਿੰਘ, ਜਿਹਨੂੰ ਅਸੀਂ ਬਾਪੂ ਹੀ ਕਹਿਤਾ, ਅਸੀਂ ਉਹਦੇ ਕਿੱਥੋਂ ਖਿਲਾਫ ਕਰਾਂਗੇ? ਬਾਪੂ ਇੱਕ ਬਹੁਤ ਵੱਡਾ ਵਰਡ ਹੈ ਵੀ ਇੰਨੀ ਵੱਡੀ ਇੱਜ਼ਤ ਬਾਪੂ। ਟੱਚ ਕਹਿੰਦੇ ਆ ਪਾਪਾ ਨੇਪਾਲੀ ਲੱਗਦਾ, ਇਦਾਂ ਲੱਗਦਾ, ਉਦਾਂ ਲੱਗਦਾ। ਸੋ 3 ਸਾਲ ਹੋ ਗਏ, 4 ਸਾਲ ਹੋ ਗਏ, ਮੇਰੇ ਤੱਕ ਕੁਛ ਨਹੀਂ, ਮੇਰੇ ਘਰਦਿਆਂ ਤੱਕ ਗੱਲ ਆਉਂਦੀ ਹੈ ਨਾ, ਫਿਰ ਬੰਦੇ ਤੋਂ ਸਹਿ ਨਹੀਂ ਹੁੰਦੀ। ਆ ਵਿਦਇਨ 10 ਦਿਨ ਦੇ ਵਿੱਚ 2 ਵਾਰ ਸਾਡੇ ਤੇ ਗਲਤ ਪਰਚੇ ਹੋਏ ਨੇ, ਠੀਕ ਆ। ਇੱਕ ਪਹਿਲਾਂ ਮੈਂ ਪੁਆਇੰਟ ਲਿਖ ਕੇ ਰੱਖੇ ਨੇ ਅੱਜ ਵੀ ਮੈਂ ਲਾਸਟ ਹੀ ਵੀਡੀਓ ਪਾਉਣੀ ਆ ਸੌਂ ਕਰਕੇ, ਅੱਗੇ ਮੈਂ ਆਪਣੇ ਦਿਲ 'ਚ ਜੋ ਆਉਂਦਾ ਬੋਲਦਾ, ਮੈਂ ਪੁਆਇੰਟ ਹੀ ਲਿਖ ਕੇ ਰੱਖੇ ਵੀ ਆਹ ਵਾਲੇ ਕਲੀਅਰ ਕਰੂੰਗਾ, ਉਸ ਤੋਂ ਬਾਅਦ ਬਸ ਸਤਿ ਸ਼੍ਰੀ ਅਕਾਲ। ਮੂਸੇ ਵਾਲੀ ਗੱਲ ਹੋ ਗਈ, ਹਰਾਮ ਬਰਾਬਰ ਹੈ ਜਿਹੜਾ ਵੀ ਮੂਸੇ ਵਾਲੇ ਦੇ ਬਰਾਬਰ ਕਦੇ ਬੋਲੇਗੀ। ਸਾਨੂੰ ਇਹ ਗੱਲ ਕਹਿੰਦੇ ਹੋਏ ਸ਼ਰਮ ਆਉਂਦੀ ਹੈ ਵੀ ਅਸੀਂ ਉਹਦੇ, ਸਾਡਾ ਫੋਨ ਸਾਰਾ ਉਹਦੇ ਗਾਣੇ ਨਾਲ ਭਰਿਆ ਪਿਆ, ਫੋਟੋਆਂ ਲੱਗੀਆਂ ਦੁਕਾਨ ਤੇ, ਉਹਨੂੰ ਅਸੀਂ ਇੰਨਾ ਫੋਲੋ ਕਰਦੇ ਹਾਂ, ਜੁਰਤ ਵਾਲਾ ਬੰਦਾ, ਪਰ ਉਹ ਗੱਲਾਂ ਸਹੀ ਕਹਿੰਦਾ ਹੁੰਦਾ ਸੀ ਨਾ ਵੀ ਦੁਨੀਆ ਕਿਸੇ ਦੀ ਮਿੱਤ ਨਹੀਂ ਹੈਗੀ, ਹਨਾ, ਉਹ ਸੱਚ ਕਹਿਣਾ ਹੁੰਦਾ ਸੀਗਾ। ਸੋ ਆਹ ਗੱਲ ਤੇ ਮੈਂ ਕਲੀਅਰ ਕਰਨਾ ਚਾਹੁੰਦਾ, ਨਾ ਬਈ ਮੂਸੇ ਵਾਲੇ ਬਾਰੇ, ਨਾ ਮੂਸੇ ਵਾਲੇ ਦੇ ਡੈਡੀ ਬਾਰੇ ਕਦੀ ਵੀ ਨਹੀਂ ਮੈਂ ਬੋਲ ਸਕਦਾ, ਨਾ ਮੈਂ ਬੋਲਿਆ। ਜੇ ਤੁਹਾਨੂੰ ਲੱਗਿਆ ਤਾਂ ਉਹਦੇ ਲਈ ਮੈਨੂੰ ਚਾਹੇ ਤੁਸੀਂ ਥੁੱਕੇ ਚਟਣਾ ਕਹਿ ਦਿਓ, ਪਰ ਅਸੀਂ ਥੁੱਕੇ ਨਹੀਂ ਉਹ ਚੀਜ਼ ਪਿੱਛੇ, ਤਾਂ ਵੀ ਮੈਂ ਮਾਫੀ ਮੰਗਦਾ ਜੇ ਮੈਂ ਕੁਛ ਕਿਹਾ ਹੋਵੇ ਤਾਂ ਵੀ, ਜਿਸ ਦੀ ਵੀ ਸ਼ਾਨ ਦੇ ਖਿਲਾਫ ਅੱਜ ਤੋਂ ਪਹਿਲਾਂ। ਤੇ ਇਹ ਵੀਡੀਓ ਦੇਖ ਕੇ ਜੇ ਕਿਸੇ ਨੇ ਮੇਰੇ ਨਾਲ ਰਿਸ਼ਤਾ ਰੱਖਣਾ ਹੋਇਆ, ਨਹੀਂ ਰੱਖਣਾ, ਇਹ ਉਹਦੀ ਚੁਆਇਸ ਹੈ। ਕਿਉਂ ਵੀ ਉਹ ਸਾਨੂੰ ਜੇ ਉਹਨੂੰ ਲੱਗੇ ਵੀ ਇਹ ਵੀਡੀਓ ਗਲਤ ਹੈ, ਇਦਾਂ ਨਹੀਂ ਕਹਿਣਾ ਚਾਹੀਦਾ ਸੀ, ਉਹ ਸਾਨੂੰ ਫੋਨ ਕਰੇ ਨਾ ਕਰੇ, ਉਹਦੀ ਚੁਆਇਸ ਹੈ।
ਸਹੀ ਗੱਲ। ਉਹਦਾ ਮੇਨ ਮੋਟਿਵ ਤਾਂ।
ਅਸੀਂ ਕੱਲ ਅਸੀਂ ਇੱਕ ਚੀਜ਼ ਦੱਸ ਨਹੀਂ ਸਕਦੇ, ਅਸੀਂ ਪਰਸੋਂ 7 ਵਜੇ ਦੇ ਸੜਕਾਂ ਤੇ ਰੁਲਦੇ ਪਏ ਆ। ਪਰਸੋਂ ਰਾਤ 7 ਵਜੇ ਦੇ ਕੋਈ ਗੱਲਬਾਤ ਹੋ ਗਈ, ਆਈ ਜਾਣਾ ਮੀਡੀਆ 'ਚ ਬਾਈ ਤੇ ਪਰਚਾ ਕਰਤਾ ਇਹਨਾਂ ਨੇ। ਇਹ ਅਸੀਂ ਬਹੁਤ ਕੁਝ ਦੇਖ ਲਿਆ ਵੀ ਜਿਹੜੇ ਤੁਹਾਨੂੰ ਬਾਈ ਬਾਈ ਭਾਜੀ ਭਾਜੀ ਉੱਠ ਕੇ ਖੜੇ ਹੋ ਕੇ ਬੁਲਾਉਂਦੇ ਸੀਗੇ, ਉਹ ਅੱਜ ਉਹ ਗੱਲਾਂ ਕਰਦੇ ਨੇ, ਉਹ ਨਹੀਂ ਐਦਾਂ ਉਦਾਂ ਵੀ, ਮਤਲਬ ਅਗਲਾ ਰੰਗ ਜਦੇ ਬਦਲਣ ਨੂੰ ਮਿੰਟ ਲਾਉਂਦਾ। ਦੂਜੀ ਗੱਲ ਸੀਗੀ ਬੇਅਦਬੀ ਦੀ। ਬੇਅਦਬੀ ਵਾਲੇ ਪਾਸੇ ਗਏ, ਟਾਈਗਰ ਵਾਲੀ ਗੱਲ ਕੀਤੀ, ਉਹ ਪੁੱਠੀ ਪੈ ਗਈ। ਬੇਅਦਬੀ ਵਾਲੀ ਗੱਲ ਕੀਤੀ, ਹੁਣ ਇਹਦੇ ਤੇ ਕਿਹਦਾ ਵਿਰੋਧ ਹੋ ਸਕਦਾ? ਗੁਰੂ ਸਾਹਿਬ ਦੀ ਬੇਅਦਬੀ ਹੋ ਗਈ, ਅਸੀਂ ਬੰਦਾ ਫੜਿਆ, ਥਾਣੇ ਦੇਤਾ। ਕਦੀ ਸੁਣਿਆ ਵੀ 295 ਕੰਪਲੇਨੈਂਟ ਤੇ ਪਰਚਾ ਬਰਾਬਰ ਕ੍ਰਾਸ ਪਰਚਾ ਦੇ ਦੇਵੇ ਪੰਜਾਬ ਪੁਲਿਸ? ਪੰਜ ਧਾਰਾ ਲਾ ਕੇ ਪਰਚਾ ਦਿੱਤਾ, 12 ਦਿਨ ਬਾਅਦ ਗੱਡੀ ਛੁਡਾ ਕੇ ਲੈ ਕੇ ਆਇਆ। ਮੈਨੂੰ ਉਹ ਗੱਲਾਂ ਨਹੀਂ, ਹਰਾਸਮੈਂਟ, ਕੰਮ ਕਾਰ ਛੱਡਿਆ, ਸਾਡਾ ਵੀ ਦੇਣ ਲੈਣ। ਮੇਰੇ ਨਾਲ ਬਹੁਤ ਸਾਰੇ ਪੰਜਾਬ ਦੇ ਵਪਾਰੀ ਜੁੜੇ ਹੋਏ ਨੇ, ਮੈਨੂੰ ਬਹੁਤ ਸਮਝਾਉਂਦੇ ਨੇ ਵੀ ਤੂੰ ਧੋਖਾ ਖਾਏਂਗਾ, ਧੋਖਾ ਆਏਗਾ। ਅੱਜ ਉਹਨਾਂ ਦੀਆਂ ਗੱਲਾਂ ਸੱਚੀਆਂ ਹੋ ਗਈਆਂ, ਮੈਂ ਝੂਠਾ ਹੋ ਗਿਆ। ਇੰਨਾ ਕੁ ਮੈਂ ਡਿਪਰੈਸ਼ਨ 'ਚ ਜਾਣ ਲੱਗਾ, ਜੇ ਆਪਣੇ ਆਪ ਨੂੰ ਹੀ ਮਾਰ ਲਿਆ ਤੇ ਫਿਰ ਕੀ ਫਾਇਦਾ ਰਿਹਾ, ਠੀਕ ਹੈ ਨਾ? ਬੇਅਦਬੀ ਦੇ ਮਸਲੇ ਤੇ ਸਾਨੂੰ ਸ਼ਾਬਾਸ਼ੀ ਤਾਂ ਕੀ ਦੇਣੀ ਸੀ, ਸਾਡੇ ਤੇ ਵੀ ਪੰਜ ਪੰਜ ਧਾਰਾਵਾਂ ਲਾ ਕੇ ਥਾਣੇ 'ਚ ਜਲੀਲ ਤੱਕ ਕੀਤਾ ਗਿਆ। ਪ੍ਰਸ਼ਾਸਨ ਵੱਲੋਂ ਇਹ ਤੱਕ ਕਿਹਾ ਗਿਆ ਤੇਰਾ ਕੰਮ ਬੰਦ ਕਰਾ ਦਾਂਗੇ, ਠੀਕ ਹੈ, ਤੇਰੇ ਪੇਜ ਪੂਜ ਬੰਦ ਕਰਾ ਦਾਂਗੇ, ਇਦਾਂ ਤੱਕ ਇੱਕ ਵੱਡੇ ਅਫਸਰ ਵੱਲੋਂ। ਹੁਣ ਸਾਰੀਆਂ ਗੱਲਾਂ ਅਸੀਂ ਕੈਮਰੇ ਤੇ ਥੋੜੀ ਦੱਸ ਸਕਦੇ ਹਾਂ ਜੋ ਮੈਂਟਲੀ ਟੌਰਚਰ ਹੁੰਦਾ। ਜਿਹੜਾ ਬੰਦਾ ਸਾਨੂੰ ਉੱਠ ਕੇ ਖੜਾ ਜੱਫੀ ਹੋ ਕੇ ਪਾਉਂਦਾ ਹੁੰਦਾ ਸੀ, ਬਾਈ ਜੀ ਉੱਥੇ ਆਉਂਗੇ, ਐਂ ਕਰੋਗੇ, ਉਹ ਕਰੋਗੇ, ਉਹ ਸਾਨੂੰ ਦਫ਼ਤਰ 'ਚ ਗਿਆ ਨੂੰ ਮਤਲਬ ਅੱਖਾਂ ਜਿਹੀਆਂ ਥੱਲੇ ਕਰੀ ਫਿਰਦਾ ਸੀ, ਹੱਸ ਰਿਹਾ ਸੀ ਸਾਡੇ ਤੇ। ਸਾਨੂੰ ਪਤਾ ਸੀ ਵੀ ਉਹ ਸਾਡੇ ਤੇ ਅੱਜ ਹੱਸ ਰਿਹਾ, 2 ਮਿੰਟ, 2 ਮਿੰਟ, ਵੀ ਸਾਡੇ ਤੇ ਉਹ ਹੱਸ ਰਿਹਾ। ਜਿਵੇਂ ਆ ਬਾਈ ਹੁਣੀ ਆਏ ਨੇ, ਐਦਾਂ ਬੰਦੇ ਬਹੁਤ ਆਉਂਦੇ ਨੇ। ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਬਾਈ, ਅੱਜ ਤੋਂ ਬਾਅਦ ਆਪਾਂ ਜ਼ੀਰੋ ਆ, ਬਸ। ਤੁਹਾਨੂੰ ਕੁਝ ਵੀ ਲੱਗਿਆ ਆਪਾਂ ਜ਼ੀਰੋ ਆ। ਜੋ ਕੁਝ ਅਸੀਂ ਕਰ ਸਕਦੇ ਸੀ ਤੁਹਾਡੇ ਲਈ ਕੀਤਾ, ਆਫ ਕੈਮਰਾ, ਔਨ ਕੈਮਰਾ। ਕਈਆਂ ਨੂੰ ਨਸ਼ੇ ਛਡਾਏ, ਅੱਜ ਉਹ ਸਾਲੇ ਫੇਰ ਭੈਣ ਦੇ ਯਾਰ ਮਤਲਬ ਫੇਰ ਉਹ ਸਮਾਨਾ ਲਾਉਂਦੇ ਨੇ। ਪਤਾ ਹੀ ਆ ਤੈਨੂੰ ਮੈਂ ਕਿਹਦੀ ਗੱਲ ਕਰਦਾ।
ਹਾਂ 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 ਹਾਂ।
ਰੁਪਈਏ ਉਹਨਾਂ ਤੇ 25 25 30 30 ਹਜ਼ਾਰ ਰੁਪਏ ਪਰਸ ਜੇਬ ਚੋਂ ਖਰਾਬ ਕੀਤਾ। ਉਹ ਬੰਦੇ ਅੱਜ ਫੇਰ ਉਹੀ ਟੀਕੇ ਲਾ ਰਹੇ ਨੇ। ਅਸੀਂ ਕਿਹਨੂੰ ਸੁਧਾਰ ਲਾਂਗੇ? ਸੋ ਅੱਜ ਤੋਂ ਬਾਅਦ ਅਸੀਂ ਕੋਈ ਵੀ ਕੰਟਰੋਵਰਸੀ 'ਚ ਨਹੀਂ ਪੈਣਾ, ਕਿਸੇ ਖਿਲਾਫ ਕੋਈ ਗੱਲ ਨਹੀਂ ਕਹਿਣੀ, ਕਦੀ ਵੀ ਨਹੀਂ ਕਹਿਣੀ, ਲੋੜ ਹੀ ਨਹੀਂ ਹੈਗੀ ਸਾਨੂੰ। ਬਸ ਜਿਹੜਾ ਕੁਝ ਫੇਮਸ ਅਫੇਮ ਫੇਮ ਕਹਿੰਦੇ ਨੇ ਕਈ ਮੇਰੇ ਭਰਾ, ਜੋ ਕਰਨਾ ਸੀ ਕਰ ਲਿਆ। ਅਸੀਂ ਉਹ ਬੰਦੇ ਆ ਵੀਰੇ, 3-3 ਸਾਲ ਪਹਿਲਾਂ ਇੱਥੇ 35 35 ਜਾਣੇ ਆਏ ਸੀ, ਇਕੱਲੇ ਲੜਨ ਨੂੰ ਤਿਆਰ ਸੀਗੇ। ਬਹੁਤ ਵੱਡੀ ਪਾਰਟੀ ਹੈ, ਤੁਹਾਨੂੰ ਵੀ ਪਤਾ, ਕੋਈ ਇਦਾਂ ਦੀ ਗੱਲ ਨਹੀਂ। ਚਲੋ ਹਵਾ ਸਾਡੇ ਅੱਜ ਤੋਂ ਉਲਟ ਚੱਲਦੀ, ਅਸੀਂ ਅੱਜ ਤੋਂ ਸਾਰਾ ਕੁਝ ਹੀ ਛੱਡਿਆ। ਚੱਲਣ ਪੇਜ ਨਾ ਚੱਲਣ, ਫੋਲੋ ਨਾ ਫੋਲੋ, ਸਾਨੂੰ ਕੋਈ ਫਰਕ ਨਹੀਂ। ਸਾਨੂੰ ਆਪਣੇ ਘਰਦਿਆਂ ਨਾਲ, ਸਾਨੂੰ ਮੇਰੇ ਬੇਟੇ ਨਾਲ, ਆਪਣੀ ਵਾਈਫ ਨਾਲ, ਆਪਣੇ ਮਾਂ ਨਾਲ, ਬਾਪੂ ਮੇਰਾ ਹੈ ਨਹੀਂ, ਆਪਣੇ ਭਰਾ ਨਾਲ, ਆ ਗੋਪੀ ਵਰਗੇ ਜਿਹੜੇ 2-4 ਯਾਰ ਨੇ ਜਿਹੜੇ ਨਾਲ ਖੜਦੇ ਨੇ, 2-4, 2-4 ਹੀ ਨੇ, ਐਂ ਕਹੂੰਗਾ, 2-4 ਹੀ ਨੇ, ਉਹਨਾਂ ਨਾਲ ਫਰਕ ਹੈ, ਉਹਨਾਂ ਪਿੱਛੇ ਖੜੇ ਆ। ਬਾਕੀ ਬਾਈ ਅੱਜ ਤੋਂ ਬਾਅਦ ਸਾਰੀ ਸਤਿ ਸ਼੍ਰੀ ਅਕਾਲ ਹੈ।
ਇੱਕ ਕੇਸ ਹੋਇਆ ਸੀਗਾ ਸੈਂਟਰ ਦੇ ਵਿੱਚ, ਅਸੀਂ ਉੱਥੇ ਸੇਵਾ ਦੇ ਤੌਰ ਤੇ ਜੁੜੇ ਸੀ, ਸਾਡੀ ਉਹਦੇ 'ਚ ਵੀ ਇੰਨੀ ਕੁ ਬੱਸ ਹੋਈ, ਘਰ ਛੱਡੇ ਰਹੇ, ਸਾਰਾ ਕੁਝ ਕੀਤਾ। ਅੱਜ ਉਹ ਦੋਨੇ ਪਾਰਟੀਆਂ ਸਾਡੇ ਖਿਲਾਫ ਨੇ, ਕਿਉਂਕਿ ਸਾਡੇ ਕੋਲ ਪੈਸੇ ਨੇ ਚਾਰ ਮਹਾਰਾਜ ਨੇ ਦਿੱਤੇ, ਉਹਨਾਂ ਨੇ ਮੈਨੂੰ ਸਾਮੀ ਬਣਾ ਲਿਆ। ਇਹ ਵੀ ਇਹ ਗੱਲ ਪਿੱਛੇ ਕਲਪਦਾ ਹੁੰਦਾ, ਤੂੰ ਕਿਉਂ ਦਿੰਨਾ ਰਹਿਣਾ ਹੈਗਾ। ਉਹ ਕਹਿ ਰਹੇ ਆ ਗਵਾਹੀ ਦੇ ਦਾਂਗੇ ਪੁੱਠੀ, ਉਹ ਕਹਿੰਦੇ ਨੇ ਤੂੰ ਥਾਣੇ ਪੈਸੇ ਨਹੀਂ ਪਾਏ, ਮਤਲਬ ਬਹੁਤ ਕੁਝ ਆ, ਸਭ ਕੁਝ ਛੱਡਿਆ। ਔਰ ਉਹਨਾਂ ਨੂੰ ਮੈਂ ਵੀਡੀਓ ਦੇ ਜ਼ਰੀਏ ਇੱਕ ਗੱਲ ਕਹਿਣੀ ਚਾਹੁੰਦਾ, ਭਰਾਵਾ ਜੋ ਤੁਹਾਡੇ ਤੋਂ ਹੋਇਆ ਮੇਰਾ ਕਰ ਲਿਓ, ਜੋ ਪੁਲਿਸ ਨੇ ਇਨਵੈਸਟੀਗੇਸ਼ਨ ਕਰਨੀ ਸੀਗੀ ਕਰ ਲਈ, ਮੈਂ ਕਿਸੇ ਨਾਲ ਲੜਨਾ ਨਹੀਂ ਚਾਹੁੰਦਾ। ਜੇ ਤੁਹਾਡੇ ਤੋਂ ਮੇਰਾ ਨੁਕਸਾਨ ਹੋਇਆ ਭਾਈ ਤੁਸੀਂ ਕਰ ਲਿਓ, ਕਿਉਂ ਵੀ ਮੈਂ ਕਿਸੇ ਨੂੰ ਅੱਜ ਤੋਂ ਬਾਅਦ ਕੋਈ ਪੈਸਾ ਨਹੀਂ ਦੇਣਾ, ਕੋਈ ਕਿਸੇ ਦਾ ਫੋਨ ਨਹੀਂ ਚੁੱਕਣਾ, ਠੀਕ ਹੈ, ਕੁਝ ਨਹੀਂ ਕਰਨਾ।
ਸਹੀ ਗੱਲ।
ਜੇ ਤੁਹਾਨੂੰ ਲੱਗਦਾ ਵੀ ਇਹਦਾ ਨੁਕਸਾਨ ਕਰਨਾ ਤਾਂ ਕਰ ਲਿਓ, ਜੇ ਮੇਰਾ ਹੱਥ ਤੁਹਾਡੇ ਹੱਥੋਂ ਹੀ ਨੁਕਸਾਨ ਲਿਖਿਆ ਨਾ ਤਾਂ ਫਿਰ ਤੁਹਾਡੇ ਹੱਥੋਂ ਹੀ ਹੋਊਗਾ, ਕਿਸੇ ਹੋਰ ਹੱਥੋਂ ਨਹੀਂ ਹੋਣਾ। ਤੁਸੀਂ ਵੀ ਇਹ ਵੀਡੀਓ ਸੁਣ ਲਿਓ ਤੇ ਤੁਹਾਨੂੰ ਜੋ ਚੰਗਾ ਲੱਗੇ, ਜਿਹਦਾ ਮੈਂ ਮੰਨ ਲਓ ਫੋਨ ਚੱਕ ਕੇ ਨਾ ਦੁਬਾਰੇ ਫੋਨ ਕਰਾਂ, ਉਹ ਸਮਝ ਲਵੇ ਵੀ ਮੈਂ ਉਹਨਾਂ ਨਾਲ ਗੱਲ ਨਹੀਂ ਕਰਨਾ ਚਾਹੁੰਦਾ, ਬਸ। ਇਸ ਤੋਂ ਵੱਡਾ ਮੈਸੇਜ ਤਾਂ ਕੋਈ ਨਹੀਂ ਹੋ ਸਕਦਾ, ਕਿ ਨਹੀਂ?
ਸਹੀ ਗੱਲ ਆ।
ਜਿਹਨੂੰ ਮੈਂ ਬੈਕ ਕਾਲ ਨਾ ਕਰਾਂ ਉਹ ਸਮਝ ਲਵੇ ਵੀ ਮੈਂ ਇਹ ਮੇਰੇ ਨਾਲ ਗੱਲ ਨਹੀਂ ਕਰਨਾ ਚਾਹੁੰਦਾ, ਚਾਹੇ ਮੇਰਾ ਕੋਈ ਦੋਸਤ ਹੈ, ਚਾਹੇ ਕੋਈ ਮਾਰਕੀਟ ਵਾਲਾ, ਜਿਹੜਾ ਮਰਜ਼ੀ ਹੋਵੇ, ਜਿਹੜੇ ਖੜੇ ਨੇ ਉਹਨਾਂ ਲਈ ਮੈਂ ਰਾਤ ਨੂੰ ਜਾਣ ਨੂੰ ਵੀ ਹਾਜ਼ਰ ਹਾਂ। ਪਰ ਆਹ ਚੀਜ਼ਾਂ ਨਹੀਂ ਨੈੱਟ ਤੇ ਅੱਜ ਤੋਂ ਬਾਅਦ ਕੁਝ ਨਹੀਂ ਵੀਰੇ, ਕੱਲੀਆਂ ਬੂਟਾਂ ਦੀ ਵੀਡੀਓ ਪਾਵਾਂਗੇ, ਚੱਲਣਗੀਆਂ ਨਹੀਂ ਚੱਲਣਗੀਆਂ ਸਾਡੀ ਕਿਸਮਤ। ਮੁੜ ਕੇ ਰਹਿ ਜਾਂਦੇ ਨੇ ਉਹੀ 4000 ਬਾਹਰ ਖੜੇ ਰਹਿੰਦੇ ਨੇ ਠੰਡ 'ਚ, ਦੇਖਦੇ ਨੇ ਅਰੈਸਟ ਕਰ ਲੈਣਗੇ, ਆਹ ਕਰ ਲੈਣਗੇ, ਉਹ ਕਰ ਲੈਣਗੇ, ਮੂੰਹ ਝਾਕੀ ਜਾਂਦੇ ਆ ਹਰੇਕ ਪਾਸੇ ਵਗਾਰ। ਜੇ ਪੈਸੇ ਨਾ ਹੋਣ ਵੀਰੇ ਕੁਝ ਵੀ ਨਾ ਬਣੇ, ਕਿਸੇ ਨੂੰ 2000 ਕਿਸੇ ਨੂੰ 5000, ਕੀ ਮੈਂ ਕਹਿੰਦਾ ਸੋਚ ਵੀ ਨਹੀਂ ਸਕਦੇ ਵੀਰੇ ਤੁਸੀਂ। ਜਿਹਦਾ ਵੀ ਦਿਲ ਦੁਖਿਆ ਯਾਰ ਮੇਰੇ ਤੋਂ ਅੱਜ ਤੋਂ ਪਹਿਲਾਂ, ਜਿਹਦਾ ਵੀ ਦੇਖਿਆ, ਸਾਡੀ ਕਿਸੇ ਨਾਲ ਦੁਸ਼ਮਣੀ ਨਹੀਂ ਅੱਜ ਤੋਂ ਬਾਅਦ। ਜੋ ਸਾਡੇ ਤੇ ਕੇਸ ਪੈ ਗਏ ਉਹ ਅਸੀਂ ਨਿਬੜ ਲਾਂਗੇ, ਠੀਕ ਆ, ਉਹ ਕਾਨੂੰਨ ਹੈਗਾ, ਕੋਰਟ ਹੈਗੀ ਆ, ਉੱਤੇ ਭੁਗਤ ਲਾਂਗੇ, ਪਰ ਸਾਡੀ ਅੱਜ ਤੋਂ ਬਾਅਦ ਕਿਸੇ ਨਾਲ ਦੁਸ਼ਮਣੀ ਨਹੀਂ। ਜਿਹਨੇ ਨੁਕਸਾਨ ਕਰਨਾ ਹੋਇਆ ਉਹ ਕਰ ਲਵੇ ਸ਼ਰੇਆਮ, ਕੋਈ ਦਿੱਕਤ ਨਹੀਂ ਹੈਗਾ, ਠੀਕ ਆ, ਉਹ ਕਰ ਸਕਦਾ। ਅੱਜ ਤੋਂ ਬਾਅਦ ਵੀਰੇ ਨਾ ਕੋਈ ਕੰਟਰੋਵਰਸੀ ਹੈ ਤੇ ਨਾ ਕੋਈ ਅੱਜ ਤੋਂ ਬਾਅਦ ਆਪਣਾ ਇੰਟਰਵਿਊ ਨੇ।
ਇੰਟਰਵਿਊ।
ਇਹ ਇੰਟਰਵਿਊ ਵਾਲੇ ਭਰਾ ਵੀ ਸੁਣ ਲੈਣ ਜਿਹੜੇ ਮਰਜ਼ੀ ਹੋਣ। ਹਾਂ, ਮੈਨੂੰ ਦੋਸਤ ਦੇ ਤੌਰ ਤੇ ਜਿਨ੍ਹਾਂ ਨੇ ਮੈਨੂੰ ਸਹੀ ਗਾਈਡ ਕੀਤਾ, ਮੇਰੇ ਨਾਲ ਖੜਨਗੇ, ਪਰਿਵਾਰ ਦੇ ਮਾਹੌਲ ਤੇ ਜਿਵੇਂ ਮੈਨੂੰ ਬੁਲਾਉਂਦੇ ਆ ਮੈਂ ਜਾਣਾ ਉਵੇਂ ਮੈਂ ਜਾਊਂਗਾ। ਆ ਚੈਨਲ ਚੁਣਨ ਵਾਲਾ ਕੁਛ ਨਹੀਂ ਵੀਰੇ ਆਪਾਂ ਕਰਨਾ, ਜ਼ੀਰੋ ਆਏ ਤੋਂ ਬਾਅਦ ਜੋ ਕਰਨਾ ਸੀ ਵੀਰੇ ਕਰ ਲਿਆ। ਇੰਨਾ ਟੈਨਸ਼ਨ, ਇੰਨਾ ਡਿਪਰੈਸ਼ਨ ਮੇਰੇ ਤੋਂ ਨਹੀਂ ਝੱਲਿਆ ਜਾਂਦਾ ਹੈਗਾ। ਦੂਜੀ ਗੱਲ ਰਹੀ ਐਂਡ ਆ ਗਈ ਸੇਵਾ ਦੀ ਗੱਲ, ਜਿਹੜੀ ਗੱਲ ਮੇਨ, ਜਿੰਨਾ ਮੇਰੇ ਤੋਂ ਲੋਕਾਂ ਦਾ ਹੋਇਆ ਵੀਰੇ ਮੈਂ ਕੀਤਾ, ਮੇਰੀ ਮਹਾਰਾਜ ਨੇ ਬਾਂਹ ਫੜੀ, ਮੈਂ ਚਲੋ ਆਪਣੇ ਭਰਾਵਾਂ ਦੇ ਤੌਰ ਤੇ ਫੜਨ ਦੀ ਕੋਸ਼ਿਸ਼ ਕੀਤੀ। 1.5 ਸਾਲ ਹੋ ਗਏ ਸਾਨੂੰ ਆਹ ਕੰਮ ਸ਼ੁਰੂ ਕੀਤੇ ਹੋਏ ਨੂੰ। 1.5 ਸਾਲ ਦੇ ਵਿੱਚ ਅਸੀਂ 30 ਤੋਂ 35 ਲੱਖ ਰੁਪਏ ਦੀ ਸੇਵਾ ਕਰ ਚੁੱਕੇ ਹੋਵਾਂਗੇ, ਜਿਹੜੀ ਕਿ ਚਾਹੇ ਉਹ ਸਾਡੇ ਪੈਸੇ ਨੇ, ਚਾਹੇ ਉਹ ਗੋਪੀ ਦੇ ਨੇ, ਚਾਹੇ ਸਾਡੇ ਯਾਰ ਦੇ ਨੇ। ਜੇ ਕੋਈ ਸਾਨੂੰ ਯਾਰ 10,000 ਰੁਪਏ ਸੇਵਾ 'ਚ ਵੀ ਦਿੰਦਾ ਤਾਂ ਮੁੜ ਕੇ ਉਹ 10,000 ਲੈਣ ਦਾ ਹੱਕਦਾਰ ਵੀ ਹੈ। ਤੁਹਾਨੂੰ ਵੀ ਇਹ ਗੱਲ ਪਤਾ ਹੈ ਵੀ ਪਰਚੀ ਉਹਦੀ ਕੱਟੀ ਜਾਂਦੀ ਹੈ ਜਿਹੜਾ ਮੁੜ ਕੇ ਪਰਚੀ ਕਟਾ ਸਕੇ। ਸੋ ਮੈਂ ਅੱਜ ਤੋਂ ਬਾਅਦ ਕੋਈ ਕਿਸੇ ਨੂੰ ਸੇਵਾ ਦਾ ਨਹੀਂ, ਜਿਨ੍ਹਾਂ ਨਾਲ ਆਹ ਵਾਲੇ ਮਹੀਨੇ, ਅੱਜ 11 ਤਰੀਕ ਹੈ, 10 ਹੈ, 10 ਤਰੀਕ ਦੀ ਇਹ ਵੀਡੀਓ ਹੈ, 10/10/1/2023, 2024, ਤੇ ਆਹ ਵਾਲੇ ਮਹੀਨੇ ਦੇ ਜਿਨ੍ਹਾਂ ਨਾਲ ਮੈਂ ਵਾਅਦੇ ਕੀਤੇ ਹੋਏ ਨੇ ਵੀ ਕਿਤੇ ਟੂਰਨਾਮੈਂਟ 'ਚ ਜਾਵਾਂਗੇ ਜਾਂ ਕਿਤੇ ਪੋਸਟਰ ਭਰਾਵਾਂ ਨੇ ਲਵਾਏ ਨੇ ਜਾਂ ਕਿਤੇ ਮਾਣ ਸਤਿਕਾਰ ਦਿੱਤਾ, ਉੱਥੇ ਜ਼ਰੂਰ ਪਹੁੰਚਾਂਗੇ।
10 ਤਰੀਕ।
ਅੱਗੇ ਤੋਂ ਮੇਰਾ ਭਰਾ ਵੀ ਗੱਲ ਖਤਮ ਹੈ। ਅਸੀਂ ਇੰਨੀ ਇੰਨੀ ਦੂਰ ਵੀਰੇ ਨਹੀਂ ਜਾ ਸਕਦੇ, ਸੌਰੀ ਆ ਉਹਦੇ ਵਾਸਤੇ। ਅੱਜ ਤੋਂ ਬਾਅਦ ਸਿਰਫ ਅਸੀਂ ਦੁਕਾਨਦਾਰ ਹਾਂ, ਬਸ ਉਹ ਅਸੀਂ ਗੱਲ ਕਰਾਂਗੇ। ਅਸੀਂ ਕੱਲ ਇਹ 24 ਕੁ ਘੰਟੇ 'ਚ ਇਹ ਕੁਝ ਦੇਖ ਲਿਆ ਵੀ ਇੱਕ ਵੀ ਇੰਨੇ ਵੱਡੇ ਬੰਦੇ ਨਾਲ ਬੰਦਾ ਆਹ ਕੁਝ ਕਰ ਸਕਦਾ ਯਾਰ। ਹਵਾ ਬੜੀ ਉਲਟਾ ਹੈ, ਆਪਣਾ ਆਪਣਾ ਬਚਾਅ ਕਰੋ। ਮੈਂ ਪਹਿਲਾਂ ਕਰਨਾ ਕਿਉਂਕਿ ਮੈਂ ਜ਼ਿਆਦਾ ਵਾਇਰਲ ਹਾਂ, ਸਾਰੇ ਮੈਨੂੰ ਇਹੀ ਗੱਲ ਸਮਝਾਉਂਦੇ ਸੀ। ਕੱਲ ਅਸੀਂ ਘੰਟਾ ਦੋਨੇ ਭਰਾਵਾਂ ਨੇ ਬੈਠ ਕੇ ਥਾਣੇ ਬਾਹਰ ਲਾਇਆ। ਮੈਂ ਇਹਨੂੰ ਇਹੀ ਗੱਲ ਕਹੀ ਹੈ, ਕਹਿੰਦਾ ਹੁਣ ਅਕਲ ਆ ਗਈ। ਮੈਂ ਚੱਲ ਜੇ ਅੱਜ ਆ ਗਈ ਤਾਂ ਤਾਂ ਵੀ ਵਧੀਆ, ਅੱਜ ਕਿਹੜਾ ਆਪਾਂ ਬੁੜੇ ਹੋ ਗਏ। ਰਹੀ ਗੱਲ ਸੇਵਾ ਦੀ, 30 ਸਾਲ ਉਮਰ ਹੈ, ਜੇ ਮਨ ਕਰੇ ਦੁਬਾਰਾ ਕਰ ਲਾਂਗੇ, ਨਹੀਂ ਤਾਂ ਨਾ ਸਹੀ। ਬਸ ਕੋਈ ਨਹੀਂ ਖੜਿਆ ਵੀਰੇ ਪਿੱਛੇ ਆ ਕੇ, ਸਿੱਧੀ ਗੱਲ ਹੈ, ਇਹ ਗੱਲ ਸਾਫ਼ ਹੈ। ਕਿਸੇ ਨੇ ਪੁੱਛਿਆ ਵੀ ਨਹੀਂ ਵੀ ਤੁਸੀਂ ਕਿੱਥੇ ਹੋ ਕਿੱਥੇ ਨਹੀਂ। ਹਰੇਕ ਨੂੰ ਇਹ ਪੁੱਛਦਾ ਵੀ ਮੇਰੇ ਇੰਨੇ ਪੈਸੇ ਤੂੰ ਪਰਚੀ ਦੇਣੀ ਆ, ਉਹ ਨਹੀਂ ਦਿੱਤੀ। ਐ ਉਹ ਕਿਸੇ ਨੂੰ ਇਹ ਨਹੀਂ ਮਤਲਬ ਵੀ ਹਨੀ ਸਹੀ ਹੈ ਨਹੀਂ ਸਹੀ। ਬਸ ਚਲੋ ਦੋ ਚਾਰ ਦੁਆਵਾਂ ਵਾਲੇ ਹੈਗੇ ਨੇ, ਹੈਗੇ ਠੀਕ ਹੈ, ਪਰ 95% ਆਹੀ ਕੁਛ ਸੀ। ਬੜਾ ਕੀਤਾ ਯਾਰ, ਸੀਰੀਅਸਲੀ ਬਹੁਤ ਕੁਛ ਕੀਤਾ। ਘਰੋਂ ਵੀ ਗਾਲਾਂ ਖਾਧੀਆਂ, ਇਹਨਾਂ ਤੋਂ ਵੀ ਖਾਧੀਆਂ। ਸੋ ਅੱਜ ਤੋਂ ਬਾਅਦ ਸਾਡੀ ਕਿਸੇ ਨਾਲ ਕੋਈ ਕੰਟਰੋਵਰਸੀ ਨਹੀਂ, ਕੋਈ ਇੰਟਰਵਿਊ ਨਹੀਂ। ਸੋ ਜੇ ਕੰਮ ਦੀਆਂ ਵੀਡੀਓ ਆਉਣਗੀਆਂ, ਚੰਗੀਆਂ ਲੱਗੀਆਂ ਸ਼ੇਅਰ ਕਰ ਦਿਓ, ਵਧੀਆ ਲੱਗਿਆ ਸਮਾਨ ਖਰੀਦ ਲਿਓ। ਅੱਜ ਤੋਂ ਬਾਅਦ ਅਸੀਂ ਦੁਬਾਰਾ ਜ਼ੀਰੋ ਤੋਂ ਆ ਕੇ ਖੜ ਗਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ।